ਵੇ ਬੁੱਲ੍ਹਿਆ ਅੱਜ ਮਰ ਗਿਆ ਤੂੰ, ਤੇਰੀ ਕਬਰ ਤੇ ਨਾ ਵੱਜਣ ਢੋਲ। ਤੇਰੇ ਸ਼ਹਿਰ ਕਸੂਰ ਦੇ ਸਿਮਰਾਂ ਨੇ ਹਾਏ ਜ਼ੈਨਬ ਦਿੱਤੀ ਰੋਲ, ਜ਼ੈਨਬ ਦਿੱਤੀ ਰੋਲ। ਤੇ ਇਸ ਜੱਗ ਤੇ ਕਮੀਨੇ ਬਣ ਗਏ ਆਂ, ਅਸਾਂ ਗੈਰਤ ਅੰਦਰੋਂ ਮੁਕਾ ਦਿੱਤੀ। ਵੇ ਬੁੱਲ੍ਹਿਆ ਤੇਰੇ ਸ਼ਹਿਰ ਦੇ ਕੂੜੇ ਵਿੱਚ ਅਸਾਂ ਇੱਕ ਹੋਰ ਜ਼ੈਨਬ ਦਫਨਾ ਦਿੱਤੀ, ਅਸਾਂ ਇੱਕ ਹੋਰ ਜ਼ੈਨਬ ਦਫਨਾ ਦਿੱਤੀ। ਤੇ ਸੁਪਨੇ ਦੇ ਵਿੱਚ ਮੈਨੂੰ ਮਾਹੀ ਮਿਲਿਆ, ਤੇ ਮੈਂ ਗਲ ਵਿੱਚ ਪਾ ਲਈਆਂ ਬਾਹਾਂ। ਡਰਦੀ ਮਾਰੀ ਮੈਂ ਅੱਖ ਨਾ ਖੋਲਾਂ, ਹਾਏ ਕਿਤੇ ਫੇਰ ਵਿਛੜ ਨਾ ਜਾਵਾਂ, ਕਿਤੇ ਫੇਰ ਵਿਛੜ ਨਾ ਜਾਵਾਂ। ਤੇ ਵਾਜਾਂ ਕਰ ਕਰ ਮੁੱਲਾ ਥੱਕਿਆ, ਪੜ੍ਹ ਪੋਥੀਆਂ ਪੰਡਤ ਮੋਵਾ। ਤੇ ਜਿਸ ਪੜ੍ਹਨੇ ਵਿੱਚ ਰੱਬ ਨਾ ਮਿਲਿਆ, ਫਿਰ ਉਹ ਪੜ੍ਹਨਾ ਕੀ ਹੋਵਾ। ਤੇ ਮੰਦਰਾਂ ਦੇ ਵਿੱਚ ਫਿਰਨ ਪੁਜਾਰੀ, ਜਿਵੇਂ ਖੁੱਡ ਦੇ ਵਿੱਚ ਅੰਨ੍ਹਾ ਚੂਹਾ। ਉਹ Bulleh Shah ਮੀਆਂ ਰੱਬ ਉਹਨਾਂ ਨੂੰ ਮਿਲਿਆ, ਉਹ ਜਿੰਨਾ ਮੱਲਿਆ ਯਾਰ ਦਾ ਬੂਹਾ, ਉਹ ਜਿੰਨਾ ਮੱਲਿਆ ਯਾਰ ਦਾ ਬੂਹਾ। ਈਦ ਵਾਲੇ ਦਿਨ ਰੋਂਦਿਆਂ ਛੱਡ ਕੇ ਤੁਰ ਗਿਓ ਦੇਸ਼ ਪਰਾਏ। ਈਦਾਂ ਮੁੜ ਮੁੜ ਕੇ ਆਉਣ ਮੁਹੰਮਦ, ਪਰ ਉਹ ਨਹੀਂ ਕਦੇ ਮੁੜ ਕੇ ਆਏ, ਪਰ ਉਹ ਨਹੀਂ ਕਦੇ ਮੁੜ ਕੇ ਆਏ। ਜੇ ਮੈਂ ਵੇਖਾਂ ਅਮਲਾਂ ਵੱਲੇ, ਤਾਂ ਕੁਝ ਨਹੀਂ ਮੇਰੇ ਪੱਲੇ। ਤੇ ਜੇ ਮੈਂ ਵੇਖਾਂ ਤੇਰੀ ਰਹਿਮਤ ਵੱਲੇ, ਬੱਲੇ ਬੱਲੇ ਬੱਲੇ। ਤੇ ਸੌ ਸੌ ਜੋੜ ਸੰਗਤ ਦੇ ਦੇਖੇ, ਆਖਰ ਵਿੱਥਾਂ ਪਈਆਂ। ਤੇ ਜਿੰਨਾ ਬਾਝੋਂ ਝੱਟ ਨਹੀਂ ਸੀ ਲੰਘਦਾ, ਉਹ ਸ਼ਕਲਾਂ ਯਾਦ ਨਾ ਰਹੀਆਂ, ਉਹ ਸ਼ਕਲਾਂ ਯਾਦ ਨਾ ਰਹੀਆਂ। ਤੇ ਭਾਈਆਂ ਬਾਝ ਮੁਹੰਮਦ ਬਖਸ਼ਾ, ਕੌਣ ਕਿਸੇ ਨੂੰ ਰੋਂਦਾ। ਕੱਲਾ ਹੱਥ ਕਦੇ ਨਹੀਂ ਧੁੱਪਦਾ, ਇੱਕ ਦੂਜੇ ਨੂੰ ਧੋਂਦਾ, ਇੱਕ ਦੂਜੇ ਨੂੰ ਧੋਂਦਾ। ਤੇ ਮਸਜਿਦ ਆਖੋ ਮੰਦਿਰ ਆਖੋ, ਭਾਵੇਂ ਆਖੋ ਗੁਰਦੁਆਰਾ, ਸਭਨਾ ਅੰਦਰ ਉਹੀ ਵਸਦਾ, ਬਸ ਬਾਹਰ ਮਿੱਟੀ ਦਾ ਗਾਰਾ, ਬਸ ਬਾਹਰ ਮਿੱਟੀ ਦਾ ਗਾਰਾ।
ਦਰ ਮੁਰਸ਼ਦ ਦਾ ਖਾਨਾ ਕਾਬਾ, ਜਿੱਥੇ ਆਸ਼ਿਕ ਸਜਦਾ ਕਰਦੇ। ਦੋ ਜ਼ੁਲਫਾਂ ਵਿੱਚ ਨੈਣ ਮਸੱਲਾ, ਜਿੱਥੇ ਚਾਰੇ ਮਜ਼ਹਬ ਰਲਦੇ। ਠੋਡੀ ਯਾਰ ਦੀ ਚਮਚਮ ਦਾ ਪਾਣੀ, ਹਾਏ ਜਿੱਥੇ ਘੁੱਟ ਪਿਆਸੇ ਭਰਦੇ। ਪਰ ਬੁੱਲ੍ਹਿਆ ਉਹਨੇ ਮੱਕੇ ਕੀ ਜਾਣਾ, ਜਿਹਦਾ ਹੱਜ ਹੋਵੇ ਵਿੱਚ ਕਰਦੇ, ਉਹ ਜਿਹਦਾ ਹੱਜ ਹੋਵੇ ਵਿੱਚ ਕਰਦੇ। ਤੇ ਬੁੱਲ੍ਹੇ ਨੂੰ ਲੋਕੀ ਮੱਤੀ ਦਿੰਦੇ, ਉਹ ਬੁੱਲ੍ਹਿਆ ਤੂੰ ਬਹਿ ਜਾ ਵਿੱਚ ਮਸੀਤੀ। ਵਿੱਚ ਮਸੀਤਾਂ ਕੀ ਕੁਝ ਹੁੰਦਾ, ਜੇ ਦਿਲੋਂ ਨਮਾਜ਼ ਨਾ ਨੀਤੀ। ਤੇ ਬਾਹਰੋਂ ਧੋਵੇਂ ਲੱਤਾਂ ਗੋਡੇ, ਤੇਰੇ ਅੰਦਰੋਂ ਨਾ ਗਈ ਪਲੀਤੀ, ਹਾਏ ਤੇਰੇ ਅੰਦਰੋਂ ਨਾ ਗਈ ਪਲੀਤੀ। ਦਰਦ ਹੋਵੇ ਤਾਂ ਹਾਏ ਨਿਕਲੇ, ਕੋਈ ਕੋਈ ਰਹਿੰਦਾ ਜਰ ਕੇ। ਆ ਆਪਣੇ ਦੀਆਂ ਗੱਲਾਂ ਕਰੀਏ, ਮੂੰਹ ਗੈਰਾਂ ਵੱਲ ਕਰਕੇ, ਮੂੰਹ ਗੈਰਾਂ ਵੱਲ ਕਰਕੇ। ਤੂੰ ਬੇਲੀ ਸਭ ਜੱਗ ਬੇਲੀ, ਅਨ ਬੇਲੀ ਵੀ ਬੇਲੀ। ਉਹ ਸੱਜਣਾ ਬਾਝ ਮੁਹੰਮਦ ਬਖਸ਼ਾ, ਸੁੰਨੀ ਪਈ ਹਵੇਲੀ, ਸੁੰਨੀ ਪਈ ਹਵੇਲੀ। ਅਸਲਾਂ ਨਾਲ ਜੇ ਨੇਕੀ ਕਰੀਏ, ਨਸਲਾਂ ਤੀਕ ਨਹੀਂ ਭੁੱਲਦੇ। ਬਦਨਸਲਾਂ ਨਾਲ ਜੇ ਨੇਕੀ ਕਰੀਏ, ਪੁੱਠੀਆਂ ਚਾਲਾਂ ਚੱਲਦੇ, ਹੈ ਪੁੱਠੀਆਂ ਚਾਲਾਂ ਚੱਲਦੇ। ਤੇ ਦੁਖੀਏ ਦੀ ਗੱਲ ਦੁਖੀਆ ਹੀ ਜਾਣੇ, ਸੁਖੀਏ ਨੂੰ ਕੀ ਖਬਰਾਂ। ਯਾਰ ਜਿਨ੍ਹਾਂ ਤੇ ਮੌਤ ਨੇ ਮਾਰੇ, ਉਹ ਰੋਂਦੇ ਨੇ ਤੱਕ ਤੱਕ ਕਬਰਾਂ, ਉਹ ਰੋਂਦੇ ਨੇ ਤੱਕ ਤੱਕ ਕਬਰਾਂ। ਉਮੀਦ ਕਰਦਾ ਹਾਂ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।